ਐਲਾਨ ਕੀਤਾ ਕਿ ਹੁਣ ਪੱਕੇ ਤੌਰ ਤੇ ਮੋਰਚਾ ਲਾਇਆ ਜਾਏਗਾ, ਤੇ ਸੁਨੇਹੇ ਆਉਣ ਲੱਗੇ ਪਿੰਡਾਂ ਦੇ ਵਿੱਚੋਂ, ਸ਼ਹਿਰਾਂ ਦੇ ਵਿੱਚੋਂ ਕਿ ਅਸਲੀ ਰੂਪ ਜੋ ਅਕਾਲੀ ਦਲ ਦਾ ਉਹ ਨਿਖਰ ਕੇ ਸਾਹਮਣੇ ਆ ਗਿਆ। ਅਕਾਲੀ ਦਲ ਹਮੇਸ਼ਾ ਹੀ ਹਰ ਮੋਰਚੇ ਦੇ ਵਿੱਚ ਜਿੱਤ ਪ੍ਰਾਪਤ ਕਰਕੇ ਨਿਕਲਿਆ ਆ, ਤੇ ਉਹਨਾਂ ਨੂੰ ਭਾਜੜਾਂ ਪੈ ਗਈਆਂ। ਚਾਹੇ ਕੇਜਰੀਵਾਲ ਸੀ, ਚਾਹੇ ਜਿਹਨੂੰ ਭਗਵੰਤ ਮਾਨ ਕਹਿੰਦੇ ਆ, ਜਾਂ ਉਹਨਾਂ ਦੀਆਂ ਟੀਮਾਂ, ਇਹ ਸਾਰਿਆਂ ਨੇ ਭਰਾਓ ਥੁੱਕ ਕੇ ਚੱਟ ਲਿਆ। ਤੁਹਾਡੀ ਤਾਕਤ ਅੱਗੇ, ਤੁਹਾਡੇ ਦਲੇਰੀ ਭਰੇ ਕਦਮਾਂ ਅੱਗੇ ਇਹਨਾਂ ਨੇ ਉਹ ਲੈਂਡ ਪੂਲਿੰਗ ਬਿੱਲ ਜਿਹੜਾ ਸੀ ਵਾਪਸ ਲੈ ਲਿਆ। ਦੂਸਰੀ ਬੇਨਤੀ ਕਰਾਂ ਕਿ ਸਮਾਂ ਆਗਿਆ ਨਹੀਂ ਦਿੰਦਾ ਆਪਾਂ ਵਿਸਤਾਰ ਵਿੱਚ ਜਾਈਏ, ਪਰ ਸ਼੍ਰੋਮਣੀ ਅਕਾਲੀ ਦਲ ਕਈ ਵਾਰਾਂ ਮੁਸ਼ਕਲਾਂ ਵਿੱਚ ਆਇਆ, ਕਈ ਸਮੇਂ ਆਏ, ਆਪਾਂ ਵੇਖਿਆ ਹੀ ਆ ਹੁਣ ਜਿਹੜੇ ਬੰਦੇ ਪੰਜਾਬ ਨੂੰ ਸਾਡੇ ਵਿੱਚ ਬਹਿ ਕੇ ਲੁੱਟਦੇ ਰਹੇ, ਜਿਹੜੇ ਆਪਦੀਆਂ ਤਿਜੋਰੀਆਂ ਭਰਦੇ ਰਹੇ, ਜਿਨ੍ਹਾਂ ਨੂੰ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਨੇ ਇਹ ਗੱਲ ਕਹਿ ਦਿੱਤੀ ਸੀ ਕਿ ਹੁਣ ਉਹ ਕੰਮ ਨਹੀਂ ਚੱਲਣਾ, ਹੁਣ ਜਨਤਾ ਦੀ ਸੇਵਾ ਕਰਨੀ ਪਊਗੀ। ਉਹਨਾਂ ਨੂੰ ਪਤਾ ਸਾਡੇ ਮਗਰ ਨਹੀਂ ਲੱਗਣਾ ਕਿਸੇ ਨੇ। ਉਹਨਾਂ ਨੇ ਜੋ ਤੁਹਾਡੇ ਸਾਹਮਣੇ ਡਰਾਮਾ ਰਚਿਆ, ਥੋੜੇ ਦਿਨ ਪਹਿਲਾਂ ਅੰਮ੍ਰਿਤਸਰ ਦੇ ਵਿੱਚ ਇੱਕ ਪ੍ਰਧਾਨ ਬਣਾ ਲਿਆ। ਪ੍ਰਧਾਨ ਕਿਹਨੂੰ ਬਣਾਇਆ? ਜਿਹੜਾ ਜੱਜ ਸੀਗਾ, ਜਿਹੜਾ ਜੱਜ ਸੀਗਾ। ਇੱਕ ਵਾਰ ਪਹਿਲਾਂ ਹੋਇਆ ਕਿ ਇੰਦਰਾ ਗਾਂਧੀ ਨੂੰ ਜੱਜ ਮੰਨਿਆ, ਉਹਨੇ ਵਿੱਚੋਂ ਆਪਦਾ ਹਿੱਸਾ ਰੱਖ ਲਿਆ, ਚੰਡੀਗੜ੍ਹ ਆਪਦੇ ਕੋਲ ਰੱਖ ਲਿਆ। ਹੁਣ ਇਹ ਨਵਾਂ ਜੱਜ ਆਇਆ ਗਿਆਨੀ ਹਰਪ੍ਰੀਤ ਸਿੰਘ, ਤੇ ਇਹਨੇ ਆਪਣਾ ਪ੍ਰਧਾਨਗੀ ਲੱਭ ਲਈ ਵਿੱਚ ਕਿ ਮੈਂ ਪ੍ਰਧਾਨ ਬਣ ਜਾਵਾਂ। ਤੇ ਹੁਣ ਮੈਂ ਬੇਨਤੀ ਕਰਦਾ ਇਹਨਾਂ ਪਿੰਡਾਂ ਨੂੰ, ਕਹਿੰਦੇ ਅੱਜ ਅਖਬਾਰਾਂ 'ਚ ਆਇਆ ਕਿ ਅਸੀਂ ਪਿੰਡਾਂ ਜਾਵਾਂਗੇ। ਆਪਾਂ ਇੱਕ ਵਿਸ਼ਵਾਸ ਦਿਵਾਉਣਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਾਹਿਬ ਅਤੇ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਨੂੰ ਹੱਥ ਖੜੇ ਕਰਕੇ ਕਿ ਪਿੰਡਾਂ ਦੇ ਵਿੱਚ ਇਹਨਾਂ ਨੂੰ ਕੋਈ ਨਹੀਂ ਵੜਨ ਦਿਆਂਗੇ, ਗਿਆਨੀ ਹਰਪ੍ਰੀਤ ਸਿੰਘ ਦੇ ਉਹਦੇ ਟੋਲੇ ਨੂੰ। ਬੋਲੇ ਸੋ ਨਿਹਾਲ। ਇਹ ਵੀ ਉਹਨਾਂ ਦਾ ਹੈ, ਲਾਡਲੇ ਨੇ। ਤੋ ਇਸ ਕਰਕੇ ਮੈਂ ਬਹੁਤ